ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਮੌੜ। ਬਹੁਤ ਚੰਗੀਆਂ ਮੱਝਾਂ ਇੱਥੇ ਪਹੁੰਚ। ਇਹਨੂੰ ਤਾਂ ਰਹਿਣ ਦੇ, ਕੋਈ ਨਹੀਂ, ਤੋਰਦੇ ਕੱਲੀ ਨੂੰ। ਬਹੁਤ ਵਧੀਆ ਮੱਝ ਲੈ ਕੇ ਪਹੁੰਚੇ ਹੋਏ ਆ ਬਾਈ ਜੀ, ਖੁੱਲੇ ਅਡਰ ਦੀ, ਬਹੁਤ ਵਧੀਆ। ਉਹ ਮੋੜ ਲਿਆ ਖਾਲਸਾ। ਖੁੱਲੇ ਸਿੰਗਾਂ ਵਾਲੀ ਮੱਝ ਆ ਬਾਈ ਜੀ, ਬਹੁਤ ਵਧੀਆ। ਥਣ ਲੇਵੇ ਦੀ ਸਾਫ ਆ ਤੇ ਪਿੱਠ ਪੁੜੇ ਚੰਗੀ ਆ, ਕੱਦ ਕੁੱਦ ਵੀ ਬਹੁਤ। ਕਰ ਲਓ ਚੈੱਕ। ਹਾਂ ਬਾਈ, ਕੀ ਹਾਲ ਆ?
ਠੀਕ ਹੈ ਜੀ, ਵਧੀਆ।
ਕਿਹੜੇ ਸੂਏ ਸੂਈ ਮੱਝ ਆਪਣੀ ਇਹ?
ਕਿੰਨਵੇਂ ਸੂਏ ਬੱਤ?
ਤੂੰ ਹੀ ਆ।
ਚੌਥੇ ਸੂਏ ਆ ਬਈ ਇਹ।
ਚੌਥੇ ਸੂਏ ਸੂਈ ਪਈ ਆ।
ਹਾਂ।
ਕਿੰਨੇ ਦਿਨ ਹੋ ਗਏ?
ਇਹਨੂੰ ਹੋ ਗਏ 16 ਦਿਨ ਹੋ ਗਏ।
16 ਦਾ। ਕਿੰਨਾ ਦੁੱਧ ਆ ਹੁਣ?
ਇਸ ਲਈ ਹੈਗਾ 13 ਲੀਟਰ।
13 ਲੀਟਰ।
ਵੱਧ ਵੀ ਦੇ ਦੂ ਸੇਵਾ ਨਾਲ।
ਕੀ ਰੇਟ ਕਰਤਾ?
ਇਹਦਾ 1.50 ਬਾਈ।
1.50, 1.5 ਲੱਖ।
ਹੂੰ।
ਤੇ ਨੰਬਰ ਬੋਲ ਆਪਦਾ।
78145 03629।
ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਬਹੁਤ ਚੰਗੀ ਮੱਝ।